ਯਾਰ ਮੇਰੇ ਨਾਲ ਨਾ ਬਿਲੈਂਦ ਨਹੀਂ ਹੈ ਤਾਂ ਹੀ ਮੈਂ ਕਿਉਂ ਇਤਰਾ ਦੇ ਕਰਨ ਮੇਰੀ ਗੱਡੀ ਪੰਨ ਦੇ ਇਹਨਾਂ ਨੇ ਮੈਨੂੰ ਕਿਆ ਵੀ ਮਾਰ ਮਾਰ ਪਿੱਛੋਂ ਗੋਲੀ ਮਾਰ ਤਿੰਨ ਚਾਰ ਜਾਨਾਂ ਨੇ ਕਿ ਅੱਜ ਤਨ ਨਾਲ ਭੱਜਣ ਲੱਗਾ ਮੈਂ ਡਿੱਗ ਪਿਆ ਤੇ ਜਦੋਂ ਮੈਂ ਡਿੱਗਾ ਮੇਰੇ ਸਿਰ ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤੇ ਮੇਰੇ ਲੱਕ ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੇ ਭੱਜੇ ਆ ਤੇ ਕਹਿ ਗਏ ਗੇ ਮਰ ਗਿਆ ਮਰ ਗਿਆ ਮੇਰਾ ਨਾਮ ਰੋਬਨਦੀਪ ਸਿੰਘ ਜੀ ਕੀ ਮਾਮਲਾ ਹੈ ਸਾਰਾ ਕਿਥੋਂ ਕਿਥੇ ਜਾ ਰਹੇ ਸੀ ਤੁਸੀਂ ਜੀ ਮੈਂ ਤੇ ਪਿੰਡ ਤੋਂ ਇੱਕ ਬ੍ਰਦਰ ਹੀ ਲੱਗਦਾ ਮੇਰਾ ਸ਼੍ਰੀਕੇ ਚੋਂਤੇ ਅਸੀਂ ਦੋਵੇਂ ਅੰਮ੍ਰਿਤਸਰ ਤੋਂ ਵਾਪਸ ਜਾ ਰਹੇ ਸੀ ਘਰ ਆਉਦੇ ਨੂੰ ਸਾਡੇ ਪਿੰਡ ਦੇ ਮੋੜ ਤੇ ਗੁਰਦੁਆਰਾ ਸਾਹਿਬ ਉੱਥੇ ਇੱਕ ਗੱਡੀ ਅੱਗੇ ਲਾ ਕੇ ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਣੇ ਮੇਰੇ ਤੇ ਜਾਣ ਲੈ ਵਾ ਹਮਲਾ ਕੀਤਾ ਵਿੱਚੋਂ ਚਾਰ ਮੁੰਡਿਆ ਦੀ ਸਾਨੂੰ ਪਛਾਣਿਆ ਜੀ ਰਮਨਦੀਪ ਸਿੰਘ ਸਾਨੂੰ ਜਸਪਾਲ ਸਿੰਘ ਨੂਰ ਗਿੱਲ ਜਗਦੇਵ ਖੁੱਦ ਤੋਂ ਅ ਹਰ ਗੁਣ ਸਿੰਘ ਅਸਾਨੂੰ ਹਰਾਜ ਸਿੰਘ ਹਰ ਚੀਨਾ ਕਰਮ ਸਿੰਘ ਤੇ ਗੁਰਵਿੰਦਰ ਸਿੰਘ ਲੋਰੀਆ ਇਹਦਾ ਇਹ ਫਾਦਰ ਨਹੀਂ ਹੈਗੇ ਉਹਨਾਂ ਨੂੰ ਪਤਾ ਨਹੀਂ ਇਹ ਕੌਣ ਆ ਮਤਲਬ ਕਿੱਥੋਂ ਆ ਤੇ ਕੀ ਤੇ ਇਹਨਾਂ ਨੇ ਜਵਾਂ ਨੇ ਮੇਰੇ ਤੇ ਹਮਲਾ ਕੀਤਾ ਤੇ ਇਹਨਾਂ ਨੇ ਪਹਿਲਾਂ ਤੇ ਮੇਰੇ ਜਦੋਂ ਮੈਂ ਡਿਗ ਪਿਆ ਪਹਿਲਾਂ ਜਦੋਂ ਮੈਂ ਗਿਆ ਇਹਨਾਂ ਨੂੰ ਕਿਆ ਨ ਵੀ ਮੇਰਾ ਤੁਹਾਡੇ ਨਾਲ ਲੈਣ ਦੇ ਨਹੀਂ ਹੈਗਾ ਤੁਸੀਂ ਮੈਨੂੰ ਕਿਉਂ ਇਤਰਾ ਦੇ ਕਰਨ ਮੇਰੀ ਗੱਡੀ ਭੰਨਨ ਦੇ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਮਾਰ ਮਾਰ ਪਿੱਛੋਂ ਗੋਲੀ ਮਾਰ ਤਿੰਨ ਚਾਰ ਜਾਨਾਂ ਨੇ ਕਿ ਅੱਜ ਜਦ ਮੈਂ ਉੱਥੇ ਭੱਜਣ ਲੱਗਾ ਮੈਂ ਡਿੱਗ ਪਿਆ ਤੇ ਜਦ ਮੈਂ ਡਿੱਗਾ ਮੇਰੇ ਸਿਰ ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤਾ ਮੇਰੇ ਲੱਕ ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਜ ਉੱਥੇ ਭੱਜੇ ਆ ਤੇ ਕਹਿ ਗਏ ਗੇ ਮਰ ਗਿਆ ਮਰ ਗਿਆ ਮੇਰੇ ਤਾਂ ਇੱਕ ਵਾਰੀ ਚੰਗੀ ਤਰ੍ਹਾਂ ਉੱਥੇ ਮੈਨੂੰ ਕੁੱਟਮਾਰ ਮਰਨਾ ਕੀਤੀ ਆ ਤੇ ਮੇਰਾ ਵਿੱਚ ਕੋਈ ਲੈਣ ਦੇਣੀ ਹੈਗਾ ਉਹਨਾਂ ਨਾਲ ਬਿਨਾ ਵਜਾਈ ਉੱਥੇ ਹੋਇਆ ਜੋ ਕੁਝ ਹੋਇਆ ਕਿੰਨੇ ਬੰਦੇ ਸੀ ਉਹ ਦੋ ਗੱਡੀਆਂ ਚ ਆਏ ਚਾਂ ਚਾਰ ਤੇ ਵਿੱਚ ਜਿਹੜੇ ਹੈਗੇ ਆ ਜਿਨ੍ਹਾਂ ਦਾ ਨਾਮ ਆ ਮੈਂ ਦੱਸਿਆ ਇਹ ਇਹ ਸੀ ਬਾਕੀਆਂ ਦੀ ਕੋਈ ਕੇ ਦੀ ਪਛਾਣ ਨਹੀਂ ਹੋਈ ਹਥਿਆਰ ਗੜੀ ਇਹਨਾਂ ਕੋਲ ਹਥਿਆਰ ਜੀ ਇਹਨਾਂ ਕੋਲ ਪਹਿਲਾਂ ਤੇ ਦੂਜੇ ਪਿਸਟਲ ਵੀ ਹੈਗੇ ਸੀ ਤੇ ਦੂਜੇ ਦਾਤਰ ਵਗੈਰਾ ਕਿਰਪਾਨਾਂ ਤੇ ਦਸਤੇ ਹੋਰ ਪਤਣ ਕੀ ਕੀ ਸੀ ਉਥੇ ਇੱਕ ਦੋ ਮਿੰਟ ਦੀ ਲੜਾਈ ਕੋਈ ਪਤਾ ਨਹੀਂ ਲੱਗਾ ਮੈਨੂੰ ਮੈਂ ਡਿੱਗ ਪਿਆ ਮੇਰੇ ਅੱਖਾਂ ਅੰgende ਰਾ ਆ ਗਏ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਤੇ ਤੁਸੀਂ ਗੁਰੰਜੀ ਸਿੰਘ ਹੀ ਇੰਟਰੋਡਿੰਗ ਨਹੀਂ ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ ਮੈਂ ਪਿਛੇ ਜਿਹੜੇ ਮੇਰੇ ਨਾਲ ਮੰਡਾ ਸੀ ਉਹਨਾਂ ਉਹਨਾਂ ਦਾ ਕੋਈ ਝਗੜਾ ਸੀ ਉਹਦਾ ਲਿਖਤੀ ਰਾਜੀਨਾਮਾ ਹੋਇਆ ਸਿਆਣੇ ਸਿਆਣੇ ਬੰਦੇ ਉੱਥੇ ਵਿੱਚ ਸਾਈਨ ਹੋਏ ਸਾਰਿਆਂ ਦੇ ਲਿਖਤੀ ਆ ਐ ਸੱਜੇ ਸਾਹਿਬ ਦੇ ਕੋਲ ਉਹ ਉਹਦੀ ਵੀ ਕਾਪੀ ਪਈ ਆ ਲਗਤੀਰ ਇਹ ਨਾਲ ਹੀ ਰੰਦੇਸ਼ ਕੋਈ ਹੋਊਗੀ ਲਗਤੀ ਕੋਈ ਨਿਬੜ ਗਿਆ ਇਹਨਾਂ ਦਾ ਸਭ ਕੁਝ ਇਹਨਾਂ ਤੋਂ ਹੋਣ ਵੀ ਜਾਨ ਤੋਂ ਖਤਰਾ ਹਾਂਜੀ ਹਾਂਜੀ ਇਹ ਤੇ ਹੁਣ ਵੀ ਮਤਲਬ ਕਦੀ ਕਿਸੇ ਨੂੰ ਫੋਨ ਕਰਦੇ ਕਦੀ ਕਿਸੇ ਨੂੰ ਫੋਨ ਕਰਦੇ ਵੀ ਅਸੀਂ ਇਸ ਤਰ੍ਹਾਂ ਕਰਦਾਂਗੇ ਉਦਾਂ ਕਰਦਾਂਗੇ ਤੇ ਹਜੇ ਵੀ ਧਮਕੀ ਦਿੰਦੇ ਜਾਨੋਂ ਮਾਰਨ ਦੀ ਪੋਲਿਟੀਕਲ ਸੂਪੇ ਰਾਏ ਨਾ ਬੈਕਗ੍ਰਾਉਂਡ ਐ ਪੋਲਿਟੀਕਲ ਜੀ ਪਤਾ ਜੀ ਨਹੀਂ ਪਤਾ ਨਹੀਂ ਮੈਨੂੰ ਤੇ ਅੱਜ ਹੋਸ਼ ਹੀ ਅੱਜ ਆਈ ਇਹਦੀ ਕਿਸੇਵਾਰਾ ਦਾ ਕੋਈ ਪੋਲਿਟੀਕਲ ਜੀ ਲੰਚ ਨੂੰ ਕੋਈ ਸਪੋਰਟ ਕਰਦਾ ਹੋਵੇ ਨਾ ਇਹਨਾਂ ਦੇ ਚਾਚੇ ਤਾਏ ਆ ਉਹਨਾਂ ਨੂੰ ਕਹਿਨਦੇ ਆ ਵੀ ਬਲਾ ਬਿਨਾਈ ਸਪੋਰਟ ਕਰਦੇ ਪੂਰੀ ਸ਼ੀਨਿਆਂ ਤੋਂ ਅੰਦੋ ਕੀ ਚੱਲ ਰਿਹਾ ਤੁਸੀਂ ਕੀ ਮੰਨ ਜੀ ਹੁਣ ਇਹ ਹੋਣਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕਾਨੂੰਨੀ ਕਾਰਵਾਈ ਜੋ ਵੀ ਉਹਨਾਂ ਦੇ ਬੰਦੀ ਆ ਜੀ ਮੇਰੇ ਮੈਨੂੰ ਇਹਨਾਂ ਨੇ ਜਾਨੋ ਮਾਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਦੇ ਤੜੀ ਤੋਂ ਤੜੀ ਇਹਨਾਂ ਨੂੰ ਸਜ਼ਾ ਹੋਵੇ ਤੇ ਪੁਲਿਸ ਨੂੰ ਪੁਲਸ ਤੇ ਚਲੋ ਕੋਆਪਰੇਟ ਕਰ ਰਹੀ ਹੈ ਕੱਲ 15 ਅਗਸਤ ਹੀ ਕੱਲ ਸਾਡਾ ਸਾਡੀ ਦਰਖਾਸਤ ਉਹਨਾਂ ਨੇ ਦਰਜ ਕਰ ਲਈ ਤੇ ਅੱਜ ਹਸਪੀਟਲ ਤੋਂ ਜੋ ਵੀ ਮਲ ਮਲ ਹੋਏਗੀ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ ਇਹ ਮੁੰਡੇ ਮੁੰਡੇ ਆਪਸ ਵਿੱਚ ਦੋ ਤਰ੍ਹਾਂ ਜਿਹੜੀਆਂ ਵਾਂ ਪਰਸੋਂ ਲੜਿਆ ਤੇ ਇਹਦੇ ਸਬੰਧ ਚ ਮੈਂ ਆਪਣੇ ਥਾਣੇਦਾਰ ਸਾਹਿਬ ਨੂੰ ਭੇਜ ਕੇ ਤੇ ਇਹਨੂੰ ਮੁੰਡੇ ਨੂੰ ਦਾਖਲ ਕਰਾ ਦਿੱਤਾ ਸੀਗਾ ਤੇ ਕੱਲ ਡਾਕਟਰਾਂ ਨੇ ਅਨਫਿਟ ਦਿੱਤਾ ਸੀ ਅੱਜ ਫੇਰ ਸਾਡੇ ਥਾਣੇਦਾਰ ਸਾਹਿਬ ਗਏ ਆ ਉਹਦੀ ਜੋ ਵੀ ਫਿਟ ਹੋਣ ਤੇ ਸਟੇਟਮੈਂਟ ਲੈ ਕੇ ਤੇ ਮੈਡੀਕਲ ਲੀਗਲ ਦੇ ਮੁਤਾਬਕ ਜਿਹੜਾ ਵਾ ਕਾਰਵਾਈ ਅਮਰ ਚ ਲਿਆਂਦੀ ਜਾ ਰਹੀ ਆ ਤੇ ਬਿਲਕੁਲ ਇਹੋ ਜੀ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਇਹ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦਵਾਈ ਜਾਊਗੀ। ਕੀ ਮਾਮਲਾ ਦਾ ਪੈ ਗਿਆ ਜਿਹੜੇ ਕਿਉਂ ਇੰਨੀ ਕੁੱਟ ਮਾਰੀ ਆ? ਮਾਮਲਾ ਮੁੰਡਿਆਂ-ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਆ। ਇਹ ਹੁਣ ਦੋਸ਼ੀ ਗ੍ਰਿਫਤਾਰ ਕਰਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ ਫਿਰ ਉਹਨਾਂ ਦੇ ਵਿੱਚ ਆਊਗਾ ਕਿ ਕਿਉਂ ਇਹ ਲੜਿਆ, ਕਿਹੜੀ ਗੱਲੋਂ ਲੜਿਆ।